ਬਹੁਤ ਵੱਡਾ ਘਟਨਾ ਹੈ ਔਰ ਮੈਨੂੰ ਲੱਗਦਾ ਹੈ ਕਿ ਪਿੱਛੇ ਬਹੁਤ ਵੱਡੀਆਂ ਸਾਜਸ਼ਣ ਸਾਡੇ ਪੰਜਾਬ ਦੀ ਸ਼ਾਂਤੀ ਹੈ ਉਹ ਬਰਬਾਦ ਕਰਨ ਦੀ ਕੋਸ਼ਿਸ਼ ਲੋਕਾਂ ਨੂੰ ਸੂਚਿਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇਹਨੂੰ ਗੰਭੀਰਤਾ ਨਾਲ ਵਿਚਾਰ ਕਰਨੀ ਲੋੜ ਹੈ ਪਹਿਲੀ ਘਟਨਾ ਨਹੀਂ ਹੈ ਜਿਹੜੂ ਕਾਲੇ ਦੌਰ ਸੀ ਪੰਜਾਬ ਦਾ ਉਦੋਂ ਵੀ ਇਸ ਤਰ੍ਹਾਂ ਮੰਦਰਾਂ ਚ ਗੁਰਦੁਆਰਿਆਂ ਚ ਅਟੈਕ ਨਹੀਂ ਸੀ ਕਾਲੀ ਮਾਤਾ ਦੇ ਮੰਦਰ ਤੇ ਅਟੈਕ ਹੋਣਾ 1904 ਬਣੀ ਬਣੀ ਸੀ ਯਾਦ ਹੋ ਰਹਾ ਜੀ ਇਹ ਆਪਸ ਵਿੱਚ ਹਾਂਜੀ ਉਹ ਜੋ ਸਿੱਖ ਪ੍ਰਾਂ ਆ ਕੁਝ ਹਿੰਦੂ ਪ੍ਰਾਂ ਆ ਸੋ ਇਹ ਸਾਢੇ 10 ਸਾਰਾ ਮੈਨੂੰ ਲੱਗਦਾ ਏ ਥੋੜਾ ਸਾਈਟ ਹੈ ਇਹ ਸਾਜ਼ਿਸ਼ ਹੋ ਰਹੀ ਹੈ ਹੂੰ ਔਰ ਇਹ ਰੇਤੇ ਗੰਭੀਰਤਾ ਦੇ ਨਾਲ ਵਿਚਾਰ ਕਰਦੇ ਲੋੜੇ ਸਾਨੂੰ ਸੰਜਮ ਵਰਤਣ ਦੀ ਲੋੜ ਹੈ ਲੋਅ ਐਂਡ ਆਰਡਰ ਦੀ ਸਿਤੀ ਕੋਈ ਅਜ ਦੀ ਨਹੀਂ ਇਵਨ ਦੇਸ਼ ਦੇ ਪ੍ਰਧਾਨ ਮੰਤਰੀ ਕਹਿ ਚੁੱਕੇ ਹਨ ਔਰ ਮੈਂ ਵੀ ਲੋਅ ਐਂਡ ਆਰਡਰ ਦੀ ਸਿਤੀ ਦੇ ਪਾਰਲੀਮੈਂਟ ਚ ਕਿਹਾ ਕਿ ਪੰਜਾਬ ਦੇ ਵਿੱਚ ਦਿਨ ਬਦ ਦਿਨ ਸਾਹਮਣੇ ਮੜਾ ਕੇ ਆ ਰਿਹਾ ਹੈ ਅੱਜ ਵੀ ਖੂ ਕਿੰਨੇ ਹਜ਼ਾਰਾਂ ਲੋਕਾਂ ਦਾ ਕਹਿਣਾ ਰਿਹਾ ਸੋ ਬਹੁਤ ਵੱਡ ਭੰਗੀ ਇਕੱਠ ਹੈ ਇਹਦੀ ਵੱਡੇ ਪੱਧਰ ਤੇ ਚੁਣੀ ਚਾਹੀਦੀ ਹੈ ਔਰ ਦੋਸ਼ੀਆਂ ਨੂੰ ਜਲਦ ਤੋਂ ਜਲ ਫੜਨਾ ਚਾਹੀਦਾ ਹੈ ਔਰ ਉਹਨਾਂ ਨੂੰ ਮੁਕੰਮਲ ਪੱਡੀ ਕੋਈ ਸਜ਼ਾ ਦੇ ਬ੍ਰੇਕਸਰ ਜਿਹੜੀ ਕੱਲ ਲੁਧਿਆਣੇ 'ਚ ਘਟਨਾ ਹੋਈ ਉਸ ਦੇ ਵਿੱਚ ਜੋ ਸੀਸੀਟੀਵੀ ਸਾਹਮਣੇ ਹੈ ਉਸ ਦੇ ਵਿੱਚ ਇੱਕ ਬੱਚਾ ਨਜ਼ਰ ਆ ਰਿਹਾ ਹੈ ਕਿ ਬੱਚੇ ਵੱਲੋਂ ਉਹ ਜਿਹੜੀ ਹੈ ਘਟਨਾ ਨੂੰ ਅੰਜਾਮ ਦਿੱਤਾ ਗਿਆ ਇੱਥੇ ਜਿਹੜੀ ਸੀਸੀਟੀਵੀ ਸਾਹਮਣੇ ਆਈ ਹੈ ਉਸ ਦੇ ਵਿੱਚ ਵੀ ਕੋਈ ਜ਼ਿਆਦਾ ਵੱਡੀ ਉਮਰ ਦਾ ਜਿਹੜਾ ਨੌਜਵਾਨ ਨਹੀਂ ਹੈਗਾ ਕੀ ਲੱਗਦਾ ਹੈ ਕਿ ਜਿਹੜੇ ਇਹ ਨੌਜਵਾਨ ਖਾਸ ਕਰਕੇ ਜਿਹੜੇ ਬੱਚੇ ਨੇ ਉਹਨਾਂ ਵੱਲੋਂ ਉਹ ਉਹਨਾਂ ਨੂੰ ਵਰਗ ਲਾਇਆ ਜਾ ਰਿਹਾ ਹੈ ਲੁਧਿਆਣੇ ਵਾਲੀ ਘਟਨਾ ਦੇ ਬਾਰੇ ਵਿੱਚ ਕਿੰਨੀ ਉਮਰ ਦਾ ਬੱਚਾ ਹੈ 100% ਅੱਜ ਗੈਂਗਸਟਰ ਕੋਣ ਨਹੀਂ ਬੱਚੇ ਨੇ ਜਾਨ ਬੱਚੇ ਨੇ ਛੋਟੀਆਂ ਉਮਰਾਂ ਦੇ ਬੱਚੇ ਨੇ ਉਹਨਾਂ ਲੋਕਾਂ ਨੂੰ ਹੀ ਇਹ ਗੱਲਾਂ ਇੱਧਰ ਉੱਧਰ ਕੰਮ ਗਲਤ ਕਰਾਏ ਜਾਂਦੇ ਨੇ ਕੁਝ ਪੈਸੇ ਆਸਤੇ ਕਰਾਏ ਜਾਂਦੇ ਕੁਝ ਕੋਈ ਲੋਕਾਂ ਨੂੰ ਨਸ਼ੇ ਦੀ ਆੜ ਚ ਕਰਾਈ ਜਾਂਦੇ ਸੋ ਮੈਂ ਤਾਂ ਹੀ ਕਿਹਾ ਕਿ ਇਹ ਇਹਦੇ ਪਿੱਛੇ ਕੋਈ ਗਹਿਰੀ ਵੱਡੀ ਸਾਜ਼ਿਸ਼ ਹੋ ਸਕਦੀ ਹੈ ਇਸ ਸਰਕਾਰਾਂ ਨੂੰ ਇਹਦੇ ਤੇ ਗੰਭੀਰਤਾ ਦੇ ਨਾਲ ਵਿਚਾਰ ਇਹ ਸਰਕਾਰ ਤਾਂ ਬਣੀ ਹੋਏ ਬੇਅਦਬੀਆਂ ਦੇ ਮਸਲੇ ਹੱਲ ਕਰਨ ਲਈ ਕਹਿੰਦੇ ਸੀ ਮੇਰੇ ਸਾਹਿਬ ਮਿਲੂਗਾ ਪਰ ਲਗਾਤਾਰ ਵੱਧ ਰਹੀਆਂ ਗੱਆਂ ਘਟਣ ਦੀਆਂ ਦੇਖੋ ਜੀ ਹੁਣ ਇਹ ਬਹੁਤ ਵੱਡਾ ਮੁੱਦਾ ਹੈ ਇਸ ਮੁੱਦੇ ਤੇ ਇਦਾਂ ਮੈਂ ਗੱਲ ਕਰਾਂਗਾ ਤਾਂ ਲੋਕਾਂ ਨੂੰ ਇਹ ਲੱਗੇਗਾ ਕਿ ਸ਼ਾਇਦ ਮੈਂ ਕੋਈ ਤੇਲ ਪਾ ਰਿਹਾ ਹਾਂ ਬਿਲਕੁਲ ਕਿਹਾ ਗਿਆ ਸੀ ਕਿ 24 ਘੰਟਿਆਂ ਚ ਇਹ ਅਗਧੀਆਂ ਦੇ ਮਸਲੇ ਹੱਲ ਕਰਾਂ ਸੋ ਚਲੋ ਉਹ ਗੱਲ ਤਾਂ ਛੱਡੋ ਮੈਂ ਸਮਝਦਾ ਕਿ ਉਹ ਤਾਂ ਜਦੋਂ ਹੋਏਗਾ ਹੋਏਗਾ ਲੇਕਿਨ ਇਸ ਤਰ੍ਹਾਂ ਦੀ ਘਟਨਾ ਹੁਣ ਨਹੀਂ ਹੋਣੀ ਚਾਹੀਦੀ ਰਹਿੰਦੇ ਇਸ ਸਿਚੁਏਸ਼ਨ ਚ ਕਈ ਵਾਰ ਸਿਆਰਤੀ ਅਨਸਰ ਗੜਬੜੀ ਵੀ ਕਰਨ ਦੀ ਕੋਸ਼ਿਸ਼ ਕਰਦੇ ਨੇ ਕਿਉਂਕਿ ਨੈਸ਼ਨਲ ਹਾਈਵੇ ਹੈ ਜਿਹੜੇ ਆਮ ਲੋਕ ਨੇ ਕਾਫੀ ਕੱਜਲ ਹੋ ਰਹੇ ਹਾਂ ਜੀ ਮੈਂ ਲੋਕਾਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਆਪਦੇ ਭਰਾਵਾਂ ਨੂੰ ਪੰਜਾਬ ਦੇ ਲੋਕਾਂ ਨੂੰ ਸਾਨੂੰ ਸੰਜਮ ਵਰਤਣ ਦੀ ਲੋੜ ਹੈ ਸਾਨੂੰ ਆਪਣਾ ਭਾਈਚਾਰਾ ਕਾਇਮ ਰੱਖਣ ਦੀ ਲੋੜ ਹੈ ਕੋਈ ਸ਼ਰਾਰਤੀ ਬੰਦਾ ਜਾਂ ਜਿਸ ਬੰਦੇ ਨੇ ਵੀ ਇਹ ਸਾਜ਼ਿਸ਼ ਕੀਤੀ ਹੈ ਬਹੁਤ ਮਾੜੀ ਘਟਨਾ ਹੈ ਲੇਕਿਨ ਸਾਨੂੰ ਆਪਣੇ ਪੰਜਾਬ ਦੇ ਲੋਕਾਂ ਦਾ ਪੰਜਾਬ ਦਾ ਪੰਜਾਬ ਦੇ ਨਿਵਾਸੀਆਂ ਦਾ ਭਾਈਚਾਰੇ ਦਾ ਬਹੁਤ ਖਿਆਲ ਰੱਖਣਾ ਚਾਹੀਦਾ ਕਿਸੇ ਪ੍ਰਕਾਰ ਦੀ ਕੋਈ ਐਸੀ ਸਥਿਤੀ ਪੈਦਾ ਨਾ ਕਰੀਏ ਜਿਹਦੇ ਨਾਲ ਲਾਅ ਐਂਡ ਆਰਡਰ ਦੀ ਸਥਿਤੀ ਖਰਾਬ ਹੋਵੇ ਅਸੀਂ ਉਹਨਾਂ ਦੇ ਨਾਲ ਹਾਂ ਤੁਹਾਡੇ ਨਾਲ ਹਾਂ ਜਿਹੜੀ ਵੀ ਸੰਭਵ ਲੜਾਈ ਲੜਨੀ ਹੋਈ ਅਸੀਂ ਲੜਾਂਗੇ ਨਾਲ ਹੀ ਨਾਲ ਮੈਂ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਨੀ ਚਾਹੁੰਦਾ ਪੰਜਾਬ ਦੇ ਡੀਜੀਪੀ ਔਰ ਪੰਜਾਬ ਦੇ ਗ੍ਰਹਿ ਮੰਤਰੀ ਮੁੱਖ ਮੰਤਰੀ ਨੂੰ ਬੇਨਤੀ ਕਰਨੀ ਚਾਹੁੰਦਾ ਉਹ ਇੱਥੇ ਆਏ ਸੀ ਉਹਨਾਂ ਨੂੰ ਇੱਥੇ ਆਉਣਾ ਚਾਹੀਦਾ ਸੀ ਮੁੱਖ ਮੰਤਰੀ ਸਾਹਿਬ ਇੱਥੇ ਆ ਜਾਂਦੇ 2 ਮਿੰਟ ਔਰ ਇਸ ਪਬਲਿਕ ਨੂੰ ਖੜੇ ਹੋ ਕੇ ਐਡਰੈਸ ਕਰ ਦਿੰਦੇ ਕਿ ਮੇਰੀ ਜ਼ਿੰਮੇਵਾਰੀ ਹੈ ਮੈਂ 24 ਘੰਟਿਆਂ ਦੇ ਵਿੱਚ ਲੋਸ਼ੀਆਂ ਨੂੰ ਫੜ ਲਾਂਗਾ ਜਾਂ 12 ਘੰਟਿਆਂ ਦੇ ਫੜ ਲਾਂਗਾ ਤਾਂ ਸ਼ਾਇਦ ਇਹ ਸਥਿਤੀ ਨਾ ਪੈਦਾ ਹੋਵੇ ਜਾਂ ਸਰਕਾਰ ਦਾ ਕੋਈ ਨੁਮਾਇੰਦਾ ਭੇਜ ਦੇ ਕੋਈ ਮੰਤਰੀ ਭੇਜ ਜਿੰਦੇ ਸੂਬਾ ਦੀ ਹਰਤ ਵੀ ਘਟਣਾ ਹੋਏ ਇਹ ਬੁਰੀ ਜਿੰਨਰ ਕੋ ਥਾਂ ਦੇ ਦੇ ਕਿ ਨੈਸ਼ਨਲ ਹਾਈਵੇ ਖੋਲਣਾ ਚਾਹੀਦਾ ਕਿਉਂਕਿ ਬਜ਼ੁਰਗ ਨੇ ਦਵਾਈ ਦੀ ਪਾਣੀ ਦੀ ਕਿਲਤ ਆ ਰਹੀ ਹੈ ਉਹ ਬਿਲਕੁਲ ਮੈਂ ਤਾਂ ਇਹ ਚੋਣਾ ਵੀ ਕਿਸੇ ਪ੍ਰਕਾਰ ਦੀ ਕੋਈ ਵੀ ਚੀਜ਼ ਐਸੀ ਨਹੀਂ ਕਰਨੀ ਚਾਹੀਦੀ ਜਿਹਦੇ ਨਾਲ ਜਨਤਾ ਨੂੰ ਅਨ ਲਾਅ ਐਂਡ ਆਰਡਰ ਦੀ ਕੋਈ ਸਿੱਖੀ ਪੈਦਾ ਹੋਈ। ਲੇਕਿਨ ਪਰ ਫਿਰ ਲੋਕਾਂ ਨੀਆ ਭਾਵਨਾਵਾਂ ਹੈ, ਫਿਰ ਨੂੰਗਾ ਨੀਆ ਉਹਨਾਂ ਦੀ ਮਾਨਸਿਕਤਾ ਹੈ, ਉਹਨਾਂ ਦੇ ਆਸਤਾ ਹੈ ਜਿਹਦੇ ਨਾਲ ਉਹ ਜੁੜੇ ਹੋਏ ਹੈ ਕਿ ਇਸ ਪ੍ਰਕਾਰ ਦੀ ਜਿਹਨੂੰ ਬੇਅਦਬੀ ਹੁੰਦੀ ਹੈ ਲੋਕਾਂ ਨੂੰ ਲੱਗਦਾ ਕਿ ਕਿਹੜਾ ਸ਼ਰਾਰਤੀ ਸੀਗਾ ਜਿਹੜਾ ਸਾਡੇ ਗੁਰੂ ਨਾਲ ਸਾਡੇ ਸਾਡੇ ਸ਼ਿਵਜੀ ਮਹਾਰਾਜ ਦੇ ਸਰੂਪ ਨਾਲ ਇਸ ਤਰ੍ਹਾਂ ਦਾ ਕਰਕੇ ਗਿਆ। ਸੋ ਉਹਨਾਂ ਦੀਆ ਭਾਵਨਾਵਾਂ ਹੈ। ਪਰ ਮੈਨੂੰ ਲੱਗਦਾ ਲੋਕ ਬੜੇ ਸੂਝਵਾਨ ਹੈ ਕਿਸੇ ਪ੍ਰਕਾਰ ਦੀ ਕੋਈ ਐਸੀ ਕੱਟੇ ਕਰਦੇ। ਠੀਕ ਹੈ ਥੈਂਕ ਯੂ। ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ-ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube ਚੈਨਲ ਜਨ ਕਲਿਆਣ ਟੀਵੀ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ ਵੀ ਔਨ ਕਰ ਦਿਓ ਤਾਂ ਕਿ ਜਦੋਂ ਵੀ ਅਸੀਂ ਨਮੀ ਤੋਂ ਨਮੀ ਕੋਈ ਨਿਊਜ਼ ਅਪਲੋਡ ਕਰੀਏ ਤੁਹਾਡੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ